ਹੈਲੋ,
हम नया है, हम जा रहे हैं।
ਕਿਉਂ ਭਾਜੀ ਇੱਥੇ ਗਦਰ ਮਚੇ, ਰਾਤ ਨੂੰ ਜੇਬਾਂ ਕਤਰੀਆਂ ਜਾਂਦੀਆਂ, ਤੁਸੀਂ ਕਹਿੰਦੇ ਰਹਿਣ ਦਿਓ।
नहीं नहीं नहीं,
ਇੱਧਰ ਹਾਂ ਵੀ
जा रहे हैं। ऑटो का हम ताकर हम जा रहे हैं, ऑटो को जा ताकर हम इंतजार बैठ रहे, थोड़ा हम जा रहे हैं।
हैं तो कितने समय मैं कल भी देखा, परसों भी देखा, आज भी देखा, तो क्यों ही बैठते हो यहाँ पे?
नहीं नहीं नहीं,
अड्डे
हम कुछ भी नहीं करने खाते, हम बैठा, हम तक गांव से आए रहे।
गांव से आए हो, लुधियाना को अड्डा बना लिया।
नहीं नहीं नहीं, आपके देख रहे हैं इतने दिन से, कोई बात नहीं, जा रहे हैं हम।
हाँ देख रहे हैं इतने दिन से तेरे को। अब बैठोगे आ, आगे से?
नहीं नहीं, हम बैठेगा नहीं।
आगे से बैठोगे यहाँ पे?
नहीं नहीं नहीं, कोई बात, हम नहीं बैठते हैं।
नहीं तो पकड़ के ले जाएंगे तेरे को। हैं?
नहीं नहीं, कोई बात नहीं, हम जा रहे हैं।
थाने में कंप्लेंट लिखा दूंगा मैं। ਕਿੰਨੇ ਲੜਾਈ ਝਗੜਾ ਹੋ ਜਾਊਗਾ ਵੀ ਤਾਂ ਨਹੀਂ ਬੋਲਦੇ ਪਏ।
ਨਹੀਂ ਨਹੀਂ, ਡਰ ਡੁਰ ਕਾਹਦਾ, ਡਰ ਕਾਹਦਾ ਆਪਾਂ ਨੂੰ?
ਹਾਂ ਆਇਆ,
ਸਾਨੂੰ ਕਾਹਦਾ ਡਰ ਆ?
ਹਾਂ ਆਇਆ
ਇਹ ਸੱਚ ਹੈ। ਇਹ ਇਹ ਕੁੜੀਆਂ ਦੇ ਖੜ ਜਾਂਦੀਆਂ ਆ ਕੇ, ਤੰਗ ਕਰਦੀਆਂ ਸਾਰਿਆਂ ਨੂੰ, ਇੱਧਰ ਉੱਧਰ ਮੁੰਡੇ ਲੈ ਲੈਂਦੀਆਂ ਨਾਲ।
ਆਇਆ। ਅੱਛਾ, ਤੇ ਕਿੰਨੇ ਕੁ ਸਮੇਂ ਤੋਂ ਇਹ ਕੰਮ ਚੱਲ ਰਿਹਾ ਸਰ ਇੱਥੇ?
ਇਹ ਤਾਂ ਹੋ ਗਏ ਕਈ ਸਾਲ ਹੋ ਗਏ,
ਇੱਧਰ ਆਇਓ। ਕੀ ਇਹ
ਕਈ ਸਾਲ ਹੋ ਗਏ ਕੰਮ ਚੱਲਦਿਆਂ ਨੂੰ।
ਤੇ ਕੋਈ ਕਦੇ ਕੰਪਲੇਂਟ ਨਹੀਂ ਕੀਤੀ?
ਕੰਪਲੇਂਟ ਕਿਹਨੂੰ ਕਰਨੀ ਹੈ?
ਹਾਂ
ਸਾਰੇ ਪਾਸੇ ਪੈਸਾ ਚੱਲਦਾ, ਕੰਪਲੇਂਟ ਕਿਹਨੂੰ ਕਰੀਏ?
ਆਇਆ। ਕਦੇ ਲੱਗਦਾ ਵੀ ਲੋਕਾਂ ਨੂੰ ਰੇ- ਸਾਹਮਣੇ ਰਿਹਾਇਸ਼ ਹੈ ਮਹੱਲੇ ਦੀ, ਕਬੀਲਦਾਰੀਆਂ ਨੇ ਲੋਕਾਂ ਦੀਆਂ।
ਮਹੱਲੇ ਵਾਲੇ ਵੀ ਲਿਖ ਕੇ ਦੇ ਚੁੱਕੇ, ਕਈ ਵਾਰ ਸੀਪੀ ਸਾਹਿਬ ਨੂੰ ਲਿਖ ਕੇ ਦੇ ਚੁੱਕੇ, ਲਿਖ ਕੇ ਥਾਣੇ ਵੀ ਲਿਖ ਕੇ ਦੇ ਚੁੱਕੇ ਆ।
ਇਹ ਕਿੰਨੇ ਸਮੇਂ ਤੋਂ ਕੁੜੀਆਂ ਖੜ ਰਹੀਆਂ, ਬਾਰਾਂ ਕੁੜੀਆਂ?
ਨੂੰ ਸੱਤ ਅੱਠ ਸਾਲ ਤਾਂ ਮੈਨੂੰ ਦੇਖਦੇ ਹੋ ਗਏ ਇੱਥੇ।
ਆਇਆ। ਕਿੰਨੇ ਹੋਟਲ ਲਗਭਗ ਕਿੰਨੇ ਗਏ ਲੋਕਾਂ ਦੇ ਇੱਥੇ?
ਇੱਥੇ ਸਾਰੇ ਹੋਟਲ ਹੀ ਚੱਲਦਾ ਕੰਮ, ਸਾਰੇ ਹੋਟਲਾਂ 'ਚ।
ਆਇਆ। ਇਹ ਕਿ ਬਿਲਕੁਲ ਤਸਵੀਰ ਕੋਈ ਬਿਲਡਿੰਗ ਬਾਰੇ ਤੁਸੀਂ ਕਹਿ ਰਹੇ ਸੀ।
ਆਹ ਬਿਲਡਿੰਗ ਸਾਰੀ ਖਾਲੀ ਪਈ ਹੈ, ਦੇਖੋ।
ਹਾਂ,
ਇਹਦੇ ਵਿੱਚ ਉਹਨਾਂ ਨੇ ਸਕੂਲ ਸ਼ੁਰੂ ਕੀਤਾ ਸੀਗਾ, ਬੱਚੇ ਬੱਚਿਆਂ ਦੀ ਟ੍ਰੇਨਿੰਗ ਦਿੰਦੇ ਸੀ, ਬੱਚਿਆਂ ਨੂੰ ਇੰਗਲਿਸ਼ ਵਗੈਰਾ ਸਿਖਾਉਂਦੇ ਸੀ ਸਾਰਾ।
ਕਿਹਨਾਂ ਨੇ ਸਕੂਲ ਸ਼ੁਰੂ ਕੀਤਾ? ਆਇਆ।
ਉਹ ਬੰਦ ਪਿਆ ਸਾਰਾ, ਉਹ ਦੇਖਦੇ ਸਾਰਾ ਦਿਨ ਇਹੀ ਧੰਦਾ ਚੱਲਦਾ ਪਿਆ, ਬੁਰਾ ਹਾਲ ਹੈ ਇੱਥੇ
ਤੇ ਲੱਗਦਾ ਵੀ ਬੱਚਿਆਂ ਤੇ ਗਲਤ ਅਸਰ ਜਾ ਰਿਹਾ ਸੀ,
ਬਿਲਕੁਲ। ਅਸਰ ਸੀ, ਉਹ ਛੱਡ ਕੇ ਚਲੇ ਗਏ ਉਹ।
ਛੱਡ ਕੇ ਚਲੇ ਗਏ, ਪੂਰੀ ਬਿਲਡਿੰਗ ਬੇ ਕਰੋਨਾ ਦੀ ਬਿਲਡਿੰਗ ਬੇਕਾਰ ਹੋ ਗਈ।
ਹਾਂ, ਆਹ ਖਾਲੀ ਵੀ ਬਿਲਡਿੰਗ ਦੇਖੋ।
ਲੱਗਦਾ ਵੀ ਬੱਚਿਆਂ ਨੂੰ ਗਲਤ ਟ੍ਰੇਨਿੰਗ ਮਿਲ ਰਹੀ ਸੀ ਇੱਥੋਂ।
ਇੱਥੋਂ ਬੱਚੇ ਬਾਹਰ ਦੇਖਦੇ ਸੀ ਸਾਰਾ ਦਿਨ, ਬੱਚੇ ਬਾਹਰ ਦੇਖਦੇ ਸੀ, ਬਾਹਰ ਇਹ ਕੀ ਹੁੰਦਾ ਪਿਆ ਸਾਹਮਣੇ।
ਹੈ। ਅੱਛਾ, ਬੱਚੇ ਇੱਥੋਂ ਫੋਰਨ ਦੀ ਟ੍ਰੇਨਿੰਗ ਲੈਣ ਵਾਸਤੇ ਆਉਂਦੇ ਸੀ ਬੱਚੇ।
ਬੱਚੇ ਇੱਥੋਂ ਟ੍ਰੇਨਿੰਗ ਲੈਂਦੇ ਸੀ ਆ ਕੇ, ਫਰੈਂਚ ਸਿੱਖਦੇ ਸੀਗੇ, ਇੰਗਲਿਸ਼ ਸਿੱਖਦੇ ਸੀਗੇ, ਤੇ ਬੜਾ ਅੱਛਾ ਸਕੂਲ ਸੀ, ਸਕੂਲਿੰਗ ਬੜੀ ਵਧੀਆ ਹੁੰਦੀ ਸੀ ਉੱਥੇ।
ਠੀਕ ਹੈ।
ਤੇ ਉਹ ਸਾਰਾ ਕੁਝ ਖਰਾਬ ਕਰਤਾ।
ਤੇ ਲੱਗਦਾ ਵੀ ਬੱਚਿਆਂ ਨੂੰ ਗਲਤ ਅਸਰ ਨਜ਼ਰ ਆ ਰਿਹਾ ਸੀ ਇੱਥੇ।
ਹੁਣ ਇਹੀ ਸੀਗਾ ਸਾਰਾ ਕੁਝ, ਬੱਚੇ ਖਰਾਬ ਹੋ ਰਹੇ ਸੀ ਇਹਨਾਂ ਦੇ ਵੀ।
ਠੀਕ ਹੈ, ਓਕੇ।
ਉਹ ਦੇਖ।
ਮੇਰਾ ਨਾਮ ਗੁਰਜੀਤ ਸਿੰਘ ਹੈ ਜੀ।
ਕੀ ਕਹਿਣਾ ਚਾਹੋਗੇ? ਕੁੜੀਆਂ ਇੱਥੇ ਕਾਫੀ ਘੁੰਮਦੀਆਂ, ਕਾਫੀ ਦਿੱਕਤ ਆਉਂਦੀ ਲੋਕਾਂ ਨੂੰ।
ਬਹੁਤ ਦਿੱਕਤ ਆਉਂਦੀ ਹੈ ਬਾਈ ਇੱਥੇ। ਪਤਾ ਕੀ, ਇੱਥੇ ਹੁਣ ਕੋਈ ਸਵਾਰੀ ਖੜੀ ਹੁੰਦੀ ਹੈ, ਆਪਸ ਵਿੱਚ ਲੜ ਪੈਂਦੇ ਕਈ ਵਾਰੀ ਵਿੱਚ, ਫਿਰ ਇਹਨਾਂ ਨੇ ਇਹ ਥੋੜ੍ਹੀ ਵੇਖਣਾ ਵੀ ਜਾਂ ਕਿਸੇ ਦੀ ਧੀ ਭੈਣ ਖੜ੍ਹੀ ਆ, ਫਿਰ ਗਾਲੋ ਗਾਲੀ ਹੋ ਜਾਂਦੇ ਆ, ਇੱਕ ਦੂਜੇ ਨੂੰ ਉੱਚੀ ਉੱਚੀ ਗਾਲਾਂ ਕੱਢਦੇ ਗੰਦੀਆਂ। ਅਸੀਂ ਸਮਝਾਉਂਦੇ ਵੀ ਆ ਇੱਥੇ ਇਹਨਾਂ ਨੂੰ ਬਹੁਤ ਜ਼ਿਆਦਾ ਵੀ ਇੱਥੇ ਇਹ ਕੰਮ ਨਹੀਂ ਕਰੀਦਾ ਹੁੰਦਾ, ਵੀ ਗਾਲਾਂ ਨਾ ਕੱਢੋ, ਵੀ ਆਪਦਾ ਪਾਸੇ ਆਸੇ ਹੋ ਜਾਓ, ਪਰ ਕੋਈ ਐਡਾ ਹੈ ਨਹੀਂ ਨਾ ਪ੍ਰਸ਼ਾਸਨ ਧਿਆਨ ਦਿੰਦਾ ਇਹ 'ਚ ਵੀ ਅਸੀਂ ਆਪ ਆ ਮਾੜਾ ਮੋੜ ਜੇ ਹਟਾ ਦਈਏ ਇਹਨਾਂ ਨੂੰ।
ਇੱਥੇ ਜੁੰਡੋ ਜੁੰਡੀ ਹੋ ਕੇ ਹਟੇ ਆ।
ਕਈ ਵਾਰੀ ਗਾਲਾਂ ਗੂਲਾਂ ਕੱਢਦੇ ਬਹੁਤ ਗੰਦੀਆਂ।
ਅੱਛਾ ਭਾਜੀ, ਕਿੰਨੇ ਕੁ ਕੁੜੀਆਂ ਦਾ ਗੈਂਗ ਹੈ ਇੱਥੇ?
ਗੈਂਗ ਤਾਂ ਬਾਈ ਜਿੰਨੀਆਂ ਕਹਿ ਲਓ ਘੱਟ ਹੀ ਆ ਵੀਰੇ। ਇਹ ਜੇ ਗੈਂਗ ਦਾ ਪਤਾ ਕਰਨਾ ਫਿਰ ਰਾਤ ਨੂੰ ਪਤਾ ਹੋ ਵੀ ਅੱਠ ਸਾਢੇ ਨੌ ਤੋਂ ਬਾਅਦ ਆਓ ਤੇ ਪੂਰਾ ਪੂਰਾ ਜ਼ਿਆਦੇ ਆ।
ਆਇਆ ਰਾਤ ਨੂੰ ਵੀ, ਰਾਤ ਨੂੰ ਵੀ ਕਹਿੰਦਾ ਪੂਰਾ ਕਦਰ ਮਚਾਉਂਦੇ। ਤੇ
ਰੋਜ਼ ਮੰਨ ਲਾ ਗਾਲੀ ਗਲੋਚ ਵਾਲਾ ਕੰਮ ਤਾਂ ਇਹਨਾਂ ਨੂੰ ਆਮ ਹੀ ਨੋਰਮਲੀ ਗੱਲ ਆ।
ਤੇ ਭਾਜੀ ਪੁਲਿਸ ਨਹੀਂ ਆਉਂਦੀ ਇੱਥੇ? ਪੰਜ ਨੰਬਰ ਥਾਣਾ ਪੈਂਦਾ ਏਰੀਆ 'ਚ।
ਪੁਲਿਸ ਵੀ ਬਾਈ ਹੁਣ ਗੇੜੇ ਮਾਰਦੇ, ਜਦੋਂ ਮੁਲਾਜ਼ਮ ਆਉਂਦੇ ਉਦੋਂ ਭੱਜ ਜਾਂਦੇ ਆ।
ਆਇਆ।
ਇਹ ਨਹੀਂ ਗੱਲ ਮੁਲਾਜ਼ਮ ਗੇੜੇ ਨਹੀਂ ਮਾਰਦੇ, ਪੁਲਿਸ ਆਉਂਦੀ ਆ, ਗੇੜੇ ਮਾਰਦੀ ਆ ਤੇ ਉਦੋਂ ਭੱਜ ਜਾਂਦੇ ਵੇਖ ਕੇ ਇਹਨਾਂ ਨੂੰ ਪਤਾ, ਤੇ ਉਸ ਤੋਂ ਬਾਅਦ ਫੇਰ ਉਹੀ ਕੰਮ ਆ, ਖਿੱਚ ਧੂਹ ਲੁੱਟ ਖੋਹ ਆਮ ਗੱਲ ਆ। ਰਾਤ ਨੂੰ ਕੋਈ ਆਏ ਨਹੀਂ ਵੀ ਕੋਈ ਸਾਡਾ ਕਨੈਕਟਰ ਆ ਜਾਊਗਾ ਤੇ ਵੀ ਝੋਲਾ ਲੈ ਕੇ ਵੀ ਇੱਧਰ ਢਾਬੇ ਤੇ ਰੋਟੀ ਖਾ ਆਊਗਾ ਜਾਂ ਇੱਧਰ ਝੋਲਾ ਪਾ ਕੇ ਗੇਲਾ ਕੱਢ ਲੂਗਾ।
ਅੱਛਾ ਜੀ।
ਤੇ ਬਾਈ ਮੈਂ ਤੈਨੂੰ ਕਹਾਂ ਉੱਧਰੋਂ ਕੋਈ ਨਹੀਂ ਸੁੱਕਾ ਆਉਂਦਾ।
ਅੱਛਾ ਭਾਜੀ, ਇਹ ਤੇ ਜਿਹੜੀ ਲੁੱਟ ਕਰਦੇ ਹੋਟਲ ਦੇ ਵਿੱਚ ਹੀ ਜਾ ਕੇ ਲੁੱਟ ਕਰਦੇ ਆ?
ਨਹੀਂ ਨਹੀਂ, ਹੋਟਲ 'ਚ ਤਾਂ ਨਹੀਂ ਕਹਿ ਸਕਦੇ ਆਪਾਂ ਵੀ, ਮੰਨ ਲਾ ਇੱਥੇ ਕੋਈ ਭਈਆ ਪੈਗ ਲੱਗਾ ਆ ਗਿਆ, ਕੋਈ ਪੰਜਾਬੀ ਪੈਗ ਲੱਗਾ ਕੋਈ ਜਾਂਦਾ, ਇਹਨਾਂ ਨੇ ਉੱਧਰ ਲਿਜਾ ਕੇ ਬਸ ਕੋਈ ਰਾਹ ਪੁੱਛਣ ਵਾਲਾ ਆ ਗਿਆ ਰਾਤ ਨੂੰ ਉਹ ਮਾਂਜ ਦੇਣਾ ਉੱਧਰ ਲਿਜਾ ਕੇ ਇਹਨਾਂ ਨੇ ਪਾਰਕਿੰਗ 'ਚ ਲੈ ਜਾਂਦੇ, ਇੱਧਰ ਲੈ ਜਾਂਦੇ ਆ ਤੇ ਬਸ ਆਈਂ ਉੱਧਰੋਂ ਦਾ ਅਗਲਾ ਜਾਂਦਾ, ਉੱਧਰੋਂ ਰੋਂਦਾ ਹੀ ਆਉਂਦਾ।
ਸੁਖਵਿੰਦਰ ਸਿੰਘ ਹੈ ਜੀ।
ਕੀ ਕਹਿਣਾ ਚਾਹੋਗੇ ਸਰ ਇਹਦੇ ਬਾਰੇ?
ਇੱਥੇ ਬੜਾ ਜ਼ਿਆਦਾ ਗੰਦ ਹੈ ਜੀ।
ਕਿਹੜੀ ਜਗ੍ਹਾ ਹੈ ਤੁਸੀਂ ਖੜੇ ਹੋ?
ਇਹ ਜਮਲਾ ਜੱਟ ਪਾਰਕ, ਆਪਣੇ ਮਿੰਨੀ ਮਹਿਲ ਅੱਡਾ ਬੱਸ ਸਟੈਂਡ, ਇੱਥੋਂ ਗੱਡੀਆਂ ਤੁਰਦੀਆਂ ਨੇ, ਸਾਰੀਆਂ ਸਵਾਰੀਆਂ ਇੱਥੋਂ ਚੜ੍ਹਦੀਆਂ ਨੇ।
ਆਇਆ
ਇਹ
ਲੱਗਦਾ ਵੀ ਰਾਤ ਨੂੰ ਇੱਥੇ ਨਸ਼ੇ ਦੀਆਂ ਆਦੀਆਂ ਕੁੜੀਆਂ।
ਮੈਂ ਕਿਹਾ ਜੀ ਇੱਥੇ ਦਾ ਤੁਹਾਡੇ ਸਾਹਮਣੇ ਦਿਨੇ ਵੀ ਤੁਰੀਆਂ ਫਿਰਦੀਆਂ, ਰਾਤ ਨੂੰ ਤਾਂ ਬਾਹਲੀ ਜ਼ਿਆਦਾ ਨਫਰੀ ਵੱਧ ਜਾਂਦੀ ਇਹਨਾਂ ਦੀ।
ਆਇਆ ਕਿੰਨੀਆਂ ਕੁ ਕੁੜੀਆਂ ਦਾ ਗੈਂਗ ਆ ਭਾਜੀ ਇਹ ਇੱਥੋਂ ਬੱਸ ਸਟੈਂਡ ਦੇ ਵਿੱਚ?
ਪੰਦਰਾਂ ਵੀਹ ਤਾਂ ਅਸੀਂ ਰੋਜ਼ ਦੇਖਦੇ ਹਾਂ।
ਆਇਆ ਤੇ ਰਾਤ ਨੂੰ ਜ਼ਿਆਦਾ ਆ ਜਾਂਦੀਆਂ ਨੇ?
ਹਾਂ, ਰਾਤ ਨੂੰ ਤਾਂ ਬੜਾ ਜ਼ਿਆਦਾ ਹੋ ਜਾਂਦਾ।
ਕੋਈ ਇਹ ਪੁਲਿਸ ਕੋਈ ਕਾਰਵਾਈ ਕਰਦੀ ਨਹੀਂ?
ਪੁਲਿਸ ਵਾਲੇ ਬਾਈ ਕੁਛ ਨਹੀਂ ਕਰਦੇ, ਉਹ ਤਾਂ ਜੋ ਕਿ ਮੈਂ ਇੱਥੇ ਮੁਲਾਜ਼ਮ ਨੂੰ ਇੱਕ ਨੂੰ ਕਿਹਾ, ਉਹ ਕਹਿੰਦਾ ਲੀੜੇ ਪਾੜ ਕੇ ਸਾਡੇ ਦੁਆਲੇ ਹੋ ਜਾਣਗੇ, ਅਸੀਂ ਕਰੀਏ
ਅੱਛਾ, ਕੀ ਕਹਿੰਦੇ ਤਾਂ ਵੀ ਆਪ ਫੜ ਕੇ ਲਿਆ ਕੇ ਦਿਓ ਸਾਨੂੰ?
ਹੈ।
ਕਹਿੰਦੇ ਫੜ ਕੇ ਲਿਆ ਕੇ ਦਿਓ।
ਹਾਂ, ਉਹ ਆਉਂਦੇ ਨੇ ਕਿਤੋਂ ਮਾੜਾ ਮੋਟਾ ਘੂਰਦੇ ਆਸੇ ਪਾਸੇ ਹੋ ਜਾਂਦਾ, ਉਸ ਤੋਂ ਬਾਅਦ ਬਸ ਉਹ ਖਲ ਫਿਰ ਉੱਥੇ ਉਹੀ ਕੰਮ।
ਆਇਆ ਠੀਕ।
ਹੋਟਲ ਤਾਂ ਜੀ ਇਹ ਸੱਤ ਅੱਠ ਸਾਲ ਤੋਂ ਜ਼ਿਆਦਾ ਪੋਪੂਲਰ ਹੋ ਚੁੱਕੇ ਨੇ।
ਹਾਂ
ਰੈਜ਼ੀਡੈਂਸ ਏਰੀਆ ਵੀ ਹੈ, ਬਿਜ਼ਨਸ ਏਰੀਆ ਵੀ ਹੈ। ਦੇਖੋ, ਟਰੈਵਲ ਏਜੰਸੀ ਦੀ ਦੁਕਾਨਾਂ ਨੇ ਸਾਰੀਆਂ।
ਹਾਂ
ਹੁਣ ਜੇ ਕੋਈ ਕਲਾਇੰਟ ਵੀ ਆਉਂਦਾ ਤੇ ਉਹ ਵੀ ਸ਼ਰਮ ਥੋੜ੍ਹਾ ਹੁੰਦੀ ਆਪ ਨੂੰ ਵੀ ਹੁੰਦੀ ਹੈ ਕਿ ਦਫ਼ਤਰ ਕਿਹੜੀ ਜਗ੍ਹਾ 'ਤੇ ਹੈ, ਅਤੇ ਹੈ ਤਾਂ ਬਿਜ਼ਨਸ ਸੈਂਟਰ ਸੀਗਾ।
ਸਰ, ਦੇਖਿਆ ਜਾਵੇ ਕਈ ਵਾਰ ਮੈਨੂੰ ਇਹ ਦੇਖਣ ਹੋਇਆ, ਸਾਡੇ ਨਾਲ ਵੀ ਬੀਤਿਆ ਇੱਦਾਂ, ਜਿੱਦਾਂ ਕੋਈ ਤੁਹਾਡਾ ਕਸਟਮਰ ਆ ਗਿਆ, ਕੋਈ ਕੁੜੀ ਬਾਰੀ ਖੜਦੀ, ਉਹਨੂੰ ਕਹਿ ਦਿੰਦੀਆਂ ਕੁੜੀਆਂ ਹਾਂਜੀ ਚੱਲੀਏ।
ਡੈਫੀਨੇਟਲੀ ਜੀ ਹੁੰਦਾ ਜੀ, ਇਹ ਇਹੀ ਕੁਛ ਹੁੰਦਾ ਜੀ ਇੱਥੇ,
ਹਾਂ, ਕੀ ਕਹਿੰਦੇ ਨੇ ਉਹਨੂੰ ਵੀ ਚੱਲੀਏ?
ਬੜਾ ਕੁਛ ਹੁੰਦਾ ਜੀ।
ਆਇਆ
ਹੁਣ ਪ੍ਰੋਪਰਲੀ ਦੱਸ ਨਹੀਂ ਸਕਦੇ ਤੁਹਾਨੂੰ।
ਕੋਈ ਕਹਿਣਾ ਚਾਹੁੰਦੇ ਹੋ ਇੱਥੇ ਦੇ ਥਾਣਾ ਪੰਜ ਨੰਬਰ ਐਸਐਚਓ ਨੂੰ ਕੋਈ ਮੈਸੇਜ ਹੈ?
ਉਹਨਾਂ ਨੂੰ ਕਰਨਾ ਚਾਹੀਦਾ ਜੀ, ਦੇਖੋ ਥੋੜ੍ਹਾ ਤੇ ਟਾਈਟ ਕਰਨਾ ਚਾਹੀਦਾ। ਚਲੋ ਹੁਣ ਬਿਲਕੁਲ ਤਾਂ ਬੰਦ ਨਹੀਂ ਕਰ ਸਕਦੇ, ਉਹ ਟਾਈਟ ਤਾਂ ਕਰਨਗੇ, ਰੋਡ 'ਤੇ ਤਾਂ ਨਾ ਆ ਕੇ ਨਾ ਖੜ੍ਹਨ।
ਹਾਂ, ਲੱਗਦਾ ਵੀ ਐਸਐਚਓ ਦੀ ਨੌਲੇਜ ਹੈ, ਪੰਜ ਨੰਬਰ ਦੀ ਕੋਚਰਮੇਟ ਚੌਂਕੀ ਦੇ ਨੌਲੇਜ ਹੈ, ਤੇ ਕੋਈ ਕਾਰਵਾਈ ਨਹੀਂ ਕਰਦੇ ਵੇ?
ਡੈਫੀਨੇਟਲੀ ਨੌਲੇਜ 'ਚ ਹੋਏਗਾ ਜੀ, ਬਿਲਕੁਲ ਨੌਲੇਜ 'ਚ ਹੋਏਗਾ। ਬਿਲਕੁਲ ਨਹੀਂ, ਤੁਹਾਡੇ ਸਾਹਮਣੇ ਹੀ ਹੈ, ਸਭ ਕੁਝ ਖੁੱਲ੍ਹਾ ਚੱਲ ਰਿਹਾ।
ਠੀਕ ਹੈ।
ਹਾਂ, ਦੁਕਾਨਾਂ ਛੱਡ ਕੇ ਲੋਕੀ ਚਲੇ ਗਏ।
ਇਹ ਇਹ ਏਰੀਆ ਕਿਹੜਾ?
ਇਹ ਜਵਾਹਰ ਨਗਰ ਕੈਂਪ ਹੈ ਜੀ।